ਉਰੇ ਆ। ਤੇਰੇ ਚ ਮਾਤਾ ਕਿਹੜੀ ਆਉਂਦੀ ਹੈ?
ਤਾਂ ਕਿਹਾ ਹੀ ਸਾਡੇ
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼ ਉੱਥੇ ਲੱਗਿਆ ਪਿਆ ਨਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂੰਗਾ, ਤੂੰ ਯਾਦ ਰੱਖੇਂਗਾ ਤੂੰ।
ਅਸੀਂ
ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ। ਤੂੰ ਨਾ ਸਮਝੀ ਮੇਰੇ ਤੇ ਇੱਥੇ ਲੋਕਾਂ ਦੇ ਪਾਸੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਉਹ ਤਾਂ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਉਹਦੇ ਕਿਤੇ ਕੋਈ ਆਉਂਦੀ ਹੈ ਮੇਰੇ ਕੋਲ ਇੱਕ ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਤਾਂ ਮਾਤਾ ਤੇਰੇ ਜਾਊ ਗੰਦ 'ਚ ਹੈ ਤਾਂ ਤੂੰ ਸਾਲਿਆ ਇਹ ਡਾਂਗ ਫੇਰਾਂਗੇ ਸਾਡੇ ਇਹਨੂੰ ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਜਾ ਯਾਰ, ਜਾ ਇੱਕ ਮਿੰਟ ਪੈਣ ਦੇ ਰੌਲਾ ਯਾਰ, ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ ਕਰ ਮੁੰਡਾ ਨੂੰ ਖੋਲਣਾ, ਡਾਂਗ ਫੇਰਾਂਗੇ ਇੱਥੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। ਵੀਹ ਘਰਾਂ ਦਾ ਕੰਮ ਚੱਲੀ ਜਾਂਦਾ ਮਜ਼ਦੂਰ ਘਰਾਂ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ। ਇੱਥੋਂ ਨਿਕਲਿਆ, ਤੇਰੀ ਗਾਂਡ ਕੁੱਟ ਦੂੰ ਨਹੀਂ ਮੈਂ ਇੱਥੋਂ। ਇੱਥੋਂ ਤਿੱਤਰ ਮਿੱਤਰ ਕਰਨ ਨੂੰ ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਪਿੱਛੇ ਲਾਉਣਾ ਤੂੰ। ਮੇਰਾ ਵੀਹ ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈ। ਦੋ ਮਿੰਟ ਗੱਲ ਸੁਣ ਲਓ ਮੇਰੀ, ਦੋ ਮਿੰਟ ਗੱਲ ਸੁਣ ਲਓ ਧਿਆਨ ਨਾਲ।
ਦੋ ਮਿੰਟ ਗੱਲ ਮੇਰੇ ਥੱਲੇ ਆਇਓ ਯਾਰ, ਜਿਹਨੇ
ਇੱਕ ਮਿੰਟ ਇੱਕ ਮਿੰਟ, ਚਮਕੌਰ ਬੋਲਣਾ
ਪਹਿਲਾਂ ਤਾਂ ਇੱਕ ਮਿੰਟ ਬਾਈ, ਤੂੰ ਵੀ ਚੁੱਪ ਕਰ ਜਾ।
ਓਏ ਇੱਕ ਮਿੰਟ ਚਮਕੌਰ ਯਾਰ, ਗੱਲ
ਕੋਈ ਨਹੀਂ ਬੋਲਣਾ, ਇੱਕ ਮਿੰਟ, ਦੋ ਮਿੰਟ ਬਾਈ। ਪਹਿਲਾਂ ਪਹਿਲਾਂ ਤਾਂ ਕੋਈ ਵੀ ਕਿਸੇ ਨੇ ਕੋਈ ਹੁੱਲੜਬਾਜ਼ੀ ਦਾ ਕੋਈ ਪੰਗਾ ਕੋਈ ਬਾਈ, ਰੌਲਾ ਨਾ ਪਾਓ ਯਾਰ, ਬੋਲੋ ਨਾ।
ਗੱਲ ਸੁਣ ਲੈ। ਇੱਕ ਮਿੰਟ ਬਾਈ, ਦੋ ਮਿੰਟ ਗੱਲ ਸੁਣ ਲਓ। ਪਲੀਜ਼, ਮੈਂ ਤੁਹਾਡਾ ਮੈਂ ਉਹਦੇ
ਬਾਈ ਚਮਕੌਰ ਬਾਈ, ਬਾਈ
ਇੱਕ ਮਿੰਟ ਯਾਰ ਚਮਕੌਰ ਯਾਰ, ਮੇਰੀ ਗੱਲ ਇੱਕ ਮਿੰਟ ਗੱਲ ਸੁਣ ਲਓ ਯਾਰ, ਇੱਕ ਮਿੰਟ ਪਲੀਜ਼।
ਤੂੰ ਖੜ ਜਾ ਬਾਈ, ਤੂੰ ਲਾ ਦੇ।
ਦੋ ਮਿੰਟ ਮੈਂ ਤੁਹਾਡੇ ਨਾਲ, ਪੰਜ ਮਿੰਟ ਤੁਹਾਡੇ ਨਾਲ ਗੱਲ ਕਰਨੀ ਹੈ, ਮੈਂ ਜ਼ਿਆਦਾ ਮਿੰਟ ਗੱਲ ਨਹੀਂ ਕਰਨੀ। ਮੇਰੀ ਹੱਥ ਬੰਨ ਕੇ ਬੇਨਤੀ ਆ, ਦੋ ਮਿੰਟ ਗੱਲ ਸੁਣ ਲਓ। ਤੁਸੀਂ ਮੇਰੇ ਸਾਰੇ ਜਾਣੇ, ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ, ਤੁਸੀਂ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ, ਧਿਆਨ ਨਾਲ ਗੱਲ ਸੁਣ ਲਓ। ਇੱਧਰ ਮਾਤਾ ਤੁਸੀਂ ਵੀ ਇੱਧਰ ਆਓ, ਗੱਲ ਤੂੰ ਵੀ ਸੁਣ ਇੱਧਰ ਧਿਆਨ ਨਾਲ। ਉਰੇ ਆ, ਤੂੰ ਵੀ ਬਾਬਾ ਬਣਿਆ ਹੋਇਆ, ਉਰੇ ਆ, ਉਹ ਵੀ ਬਣਿਆ, ਉਰੇ ਆ, ਉਰੇ ਗੱਲ ਸੁਣ ਮੇਰੀ। ਇੱਧਰ ਪਹਿਲਾਂ ਮੇਰੀ ਇੱਥੇ ਧਿਆਨ ਨਾਲ ਗੱਲ ਸੁਣ। ਇੱਕ ਮਿੰਟ ਖੜ ਜਾ, ਉਰੇ ਆ, ਇੱਧਰ ਆ, ਇੱਧਰ ਆ ਜਾ, ਇੱਥੇ ਸੁਣ। ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ, ਧਿਆਨ ਆ ਬੰਦ ਕਰ ਲੈ ਕਾਕਾ ਗੱਡੀ, ਦੋ ਮਿੰਟ ਬੰਦ ਕਰ ਲੈ। ਮੈਂ ਆਪਣੇ ਗੁਰੂ ਨੂੰ, ਆਪਣੇ ਇਸ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਆ, ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ, ਧਿਆਨ ਨਾਲ ਗੱਲ ਸੁਣ ਲਿਓ, ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ। ਦੋ ਮਿੰਟ ਪਲੀਜ਼, ਮੈਂ ਇਹਨਾਂ ਦੇ ਵਿੱਚ ਨਹੀਂ ਪੈਂਦਾ, ਮੈਂ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਚੰਗੀ ਸਿੱਖਿਆ ਹੀ ਦੇ ਕੇ ਆਉਣਾ ਪਲੀਜ਼।
ਕੋਈ ਨਹੀਂ ਯਾਰ, ਅਸੀਂ ਪਹਿਲਾਂ ਹੀ
ਮੈਂ ਮੈਂ ਭੜਕਾਉਂਦਾ ਨਹੀਂ ਕੋਈ, ਮੈਂ ਭੜਕਾਉਂਦਾ ਨਹੀਂ ਗੱਲ, ਮੈਂ ਕੋਈ ਗੱਲ ਭੜਕਾਉਂਦਾ ਨਹੀਂ।
ਮੈਂ ਆਪਦੇ ਥਾਣੇ ਦਾ ਮਾਹੌਲ ਦੇਖਣਾ।
ਉਹ ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ। ਜੇ ਆਪਾਂ ਗੱਲਬਾਤ ਨਹੀਂ ਕਰਾਂਗੇ ਫਿਰ ਕੀ ਹੋਊਗਾ?
ਨਹੀਂ ਯਾਰ ਬਾਈ, ਇਹਨੂੰ ਜਾਣ ਦੋ। ਮੈਂ ਉਹਨੂੰ ਮਾਤਾ ਜੀ ਲਾ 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 ਮਲਟਾ ਗੱਲ। ਉਰੇ ਆਓ, ਇੱਕ ਮਿੰਟ ਗੱਲ ਸੁਣ। ਉਰੇ ਆ, ਤੇਰੇ ਚ ਕਿਹੜੀ ਮਾਤਾ ਆਉਂਦੀ? ਉਰੇ ਆ, ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ ਚ ਪਾਈ ਜਾਂਦਾ? ਉਰੇ ਆ, ਤੇਰੇ ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਹੀ ਨਹੀਂ ਸਾਡੇ ਚ ਮਾਤਾ ਆਉਂਦੀ।
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਨਾ ਤੂੰ ਉੱਥੇ।
ਨਾ ਨਾ, ਅਸੀਂ
ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਅਸੀਂ ਕਿਹੜਾ ਪਖੰਡ ਕੀਤਾ ਵੀਰੇ? ਵੀਰੇ, ਇੱਕ ਮਿੰਟ, ਇੱਕ ਮਿੰਟ ਥੋੜਾ ਮੇਰੀ ਗੱਲ ਸੁਣੋ ਵੀਰੇ, ਅਸੀਂ ਕਿਸੇ ਤੋਂ ਪੈਸਾ ਹੀ ਨਹੀਂ ਲੈਂਦੇ, ਅਸੀਂ ਕਿਸੇ ਤੋਂ ਪੈਸਾ ਹੀ ਨਹੀਂ ਲਏ।
ਤੇਰੇ ਐਸਾ ਮੈਂ ਜੂਤ ਫੇਰੂ ਨਾ, ਤੂੰ ਯਾਦ ਰੱਖੇਂਗਾ। ਤੂੰ ਫੁੱਦੂ ਨਾ ਸਮਝੀ ਮੇਰੇ ਤੇ, ਅੱਜ ਤੱਕ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ। ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ ਨਾ ਸਾਰੇ।
ਤੂੰ ਭੈਣ ਚੋਦਾ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੇ, ਕਿਤੇ ਕੋਈ ਆਉਂਦੀ ਮੇਰੇ ਕੋਲ।
ਗਾਲ ਨਾ ਕੱਢ।
ਫੁੱਦੂ ਨਾ ਸਮਝੀ, ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਤਾਂ ਮਾਤਾ ਤੈਨੂੰ ਜਾਊ ਗੰਦ ਚ ਹੈ ਤਾਂ ਤੂੰ ਸਾਲਿਆ। ਇਹ ਡਾਂਗ ਫੇਰਾਂਗੇ, ਸੱਦ ਰੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ।
ਉਹ ਨਹੀਂ ਯਾਰ ਬਾਈ,
ਖੜਦਾ ਯਾਰ, ਖੜਦਾ ਯਾਰ, ਇੱਕ ਮਿੰਟ ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ ਕਰ ਮੁੰਡਾ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਸਾਡੇ ਤੇ ਦੋ ਚਾਰ ਸੌ ਮੁੰਡਾ ਤੂੰ ਤਾਂ ਪਖੰਡਬਾਜ਼ ਹੁਣ ਕਿਹੜਾ ਤੇਰੀ ਗਾਂਡ ਕੁੱਟ ਤੂੰ ਮੈਂ।
ਬਾਬਾ ਯਾਰ।
ਸਾਲਾ ਬਣਿਆ ਕਲਾਕਾਰੀ ਦਾ। ਇਹ ਡਾਂਗ ਫਿਰ ਯਾਰ, ਮੁੰਡੇ ਸੱਦੋ ਇੱਥੇ।
ਬਚ ਬਾਈ, ਤੂੰ ਆਪਦਾ ਉਹ ਕਾਣੂ ਕਾਣੂ
ਸਾਲਾ ਪਾਪਾ ਨੇ ਘਰ ਪਵਾ ਦੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। ਵੀਹ ਘਰਾਂ ਦਾ ਕੰਮ ਚੱਲੀ ਜਾਂਦਾ ਮਜ਼ਦੂਰ ਘਰਾਂ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ।
ਬਾਈ, ਅਸੀਂ ਗਏ ਆ।
ਇੱਥੋਂ ਨਿਕਲਿਆ, ਤੇਰੀ ਗਾਂਡ ਕੁੱਟ ਦੂੰ ਨਹੀਂ ਮੈਂ ਇੱਥੋਂ। ਇੱਥੋਂ ਤਿੱਤਰ ਮਿੱਤਰ ਕਰਨ ਨੂੰ ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ ਵੀਹ ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਹਦਾ ਇਲਾਜ ਕਰਾ ਕੇ ਦੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਨੇ ਮੈਂ ਪੈਸੇ ਕਢਾਤੇ। ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ, ਕੱਲ ਨੂੰ ਬੁੱਧਵਾਰ ਆ ਜੀ ਮੇਰੇ ਕੋਲੇ, ਕੱਲ ਨੂੰ ਘਰੇ ਆਈ ਮੇਰੇ ਕੋਲੇ, ਦੇਖੀ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਮੇਰੇ ਨਾਲ ਹੋਊ। ਸਾਲਾ ਬਣਾ ਚਲਿੱਤਰ ਕਰਦਾ, ਚਲਿੱਤਰ ਨਹੀਂ ਕਰਦਾ ਨਹੀਂ ਯਾਰਾ। ਕਿਸੇ ਨੇ ਮ- ਤੁਸੀਂ ਕਿਸੇ ਦੇ ਕਿਸੇ ਦੇ ਬੱਚੇ ਦਾ ਵਿਆਹ ਕਰੋ, ਕਿਸੇ ਦਾ ਇਲਾਜ ਕਰਵਾਓ, ਉਹ ਕਰੋ। ਚੰਗੀਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਿਆ ਫਿਰਦਾ।
ਬਾਬਾ ਗਿਆ।
ਜੇ ਮੈਨੂੰ ਇੱਥੇ ਖੜਾ ਥਿਆ ਕਰਾਂ, ਤੇਰੀ ਧੌਣ ਕੁੱਟ ਕੇ ਲੈ ਕੇ ਜਾਊਂ ਮੈਥੋਂ। ਮੈਂ ਆਪਣੇ ਮਜ਼ਦੂਰ ਭਾਈਚਾਰਾ ਸਾਦਾ, ਆਪਣੇ ਸਾਡੇ ਪਿੰਡ ਵਾਲੇ, ਆਪਣੇ ਸਿੰਘ ਸਾਦਾ ਮੁੰਡੇ, ਸਿੱਖਾਂ ਆਪਣੇ ਮ- ਸਿੰਘਾਂ ਦੇ ਮੁੰਡੇ ਸਾਦਾ ਉੱਥੇ ਪਿੰਡੋਂ ਬਣਿਆ ਫਿਰਦਾ ਨਾਲੇ ਕੁਝ ਹੋਰ।
ਹਾਂ ਬਾਈ, ਪਾਣੀ ਬਾਈ ਨੂੰ ਪਾਣੀ ਲਿਆ ਦੇ ਬਾਈ, ਪਾਣੀ ਲਿਆ ਦੇ। ਹੈਗਾ ਕੋਈ ਬੋਤਲ ਪਾਣੀ ਬਾਈ ਨੂੰ ਯਾਰ, ਪਾਣੀ ਲਿਆ ਕੇ ਦੇ ਯਾਰ ਵੀਰੇ।
ਭਾਨੇ ਬਾਈ ਨੂੰ ਪਾਣੀ ਲਿਆ ਦੋ ਯਾਰ।
ਯਾਰ ਮਾਤਾ ਨੂੰ ਬਦਨਾਮ ਕਰਕੇ ਧਰਤਾ। ਮਾਤਾ ਇੰਨੀ ਪਵਿੱਤਰ ਮਾਤਾ ਯਾਰ, ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨਾਂ ਨੇ ਬਦਨਾਮ ਕਰਕੇ ਧਰਤਾ।
ਹੋਰ ਜੀ, ਉਹੀ
ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ। ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨਾ ਉਹਨਾਂ ਨੂੰ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ, ਖਾ ਕੇ ਨਸ਼ਾ, ਪੀ ਕੇ ਦਾਰੂ, ਕਹਿੰਦਾ ਮੇਰੇ ਚ ਮਾਤਾ ਆ ਗਈ।
ਉਹੀ ਤਾਂ, ਹਾਂ ਜੀ ਹਾਂ,
ਮਾਤਾ ਇਹ ਜੇ ਦਾਰੂ ਪੀਣਾ ਚਾਹੂਗੀ ਮਾਤਾ, ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਉਹੀ ਤਾਂ ਗੱਲ ਆ ਜੀ।
ਤੁਸੀਂ ਮੇਰੇ ਆਪਦੇ ਭਾਈ ਹੋ, ਮੈਂ ਤੁਹਾਡੇ ਲਈ ਮਰ ਸਕਦਾ, ਮਜ਼ਦੂਰ ਭਾਈਚਾਰੇ ਲਈ। ਮੈਂ ਜਿੱਥੇ ਮਰਜ਼ੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡਾਂ ਵਾਲਾ ਸਾਰੇ ਪਿੰਡਾਂ ਦੇ ਵਿੱਚੋਂ ਕਿਵੇਂ ਆਪਦੇ ਆਪਦੇ ਭਰਾਵਾਂ ਦਾ ਕੰਮ ਕਰਾ ਰਹੇ ਹਾਂ। ਪਰ ਮੈਂ ਇਹ ਪਖੰਡਬਾਜ਼ ਨੂੰ ਪਸੰਦ ਨਹੀਂ ਕਰਦਾ, ਚਾਹੇ ਮੈਨੂੰ ਤੁਹਾਡੇ ਖਾਤਰ ਇੰਨੇ ਪਰਚੇ ਪਏ ਨੇ, ਸਰਕਾਰਾਂ ਸਿਸਟਮ ਨਾਲ ਲੜਿਆ, ਕਿਸੇ ਪਾਰਟੀ ਨਾਲ ਅੱਜ ਤੱਕ ਜਾ ਕੇ ਨਹੀਂ ਖੜੇ ਅਸੀਂ। ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਆ। ਸਾਡੇ ਬੱਚੇ ਕਿਵੇਂ ਪੜ੍ਹਨ, ਕਿਵੇਂ ਲਿਖਣ, ਕਿੱਥੇ ਤੱਕ ਦੁਨੀਆ ਪਹੁੰਚ ਗਈ। ਸਾਡੇ ਬੱਚਿਆਂ ਨੂੰ ਇਹ ਸਿਸਟਮ ਚਲਾਇਆ ਹੋਇਆ ਹੈ ਜੇ ਇਹਨਾਂ ਨੂੰ ਪਤਾ ਸਹਿ ਕਿੰਨਾ ਦੀ ਆ? ਰਾਜਨੀਤਿਕ ਲੀਡਰਾਂ ਲੋਕਾਂ ਦੀ ਸ਼ਹਿ ਹੈ ਇਹਨਾਂ ਨੂੰ। ਤੁਹਾਨੂੰ ਉਹਦੇ ਵਿੱਚ ਫਸਾ ਲੈਂਦੇ ਨੇਗੇ। ਸਾਡੇ ਬੱਚੇ ਪੜ੍ਹਨ ਲਿਖਣ, ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ। ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ। ਸਾਡੇ ਤਿੰਨ ਚਾਰ ਕਿੱਲੇ ਜ਼ਮੀਨ ਦੇ ਸੀਗੇ। ਮੈਂ ਹਰ ਮੇਰੀਆਂ ਭੈਣਾਂ, ਮੇਰੀ ਮਾਂ ਕੈਂਸਰ ਨਾਲ ਮਰ ਗਈ, ਸਾਰਾ ਕੁਝ ਹੋ ਗਿਆ, ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਪਦੇ ਭਰਾਵਾਂ ਦੀ ਮੈਂ ਬਾਹ ਫੜ ਰਿਹਾ ਵੀ ਨਹੀਂ ਯਾਰ।
ਬਹੁਤ ਵਧੀਆ ਕੰਮ ਕਰਦਾ ਸੀ ਤੇਰੀਆਂ।
ਮੈਨੂੰ ਮਾਂ ਦੀ ਸਹੁੰ, ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸਹੁੰ, ਮੈਂ ਹਰ ਇੱਕ ਮਜ਼ਦੂਰਾਂ ਦੇ ਪੈਸੇ ਦਵਾ, ਉਹ ਕਰ, ਉਹ ਕਰ।
ਕਰਦਾ ਹਨਾ, ਅਸੀਂ ਤੈਨੂੰ ਗਲਤ ਨਹੀਂ ਕਹਿੰਦੇ, ਪਰ ਤੂੰ ਮੇਰਾ ਭਰਾ ਹੈਗਾ, ਮੈਂ ਤੈਨੂੰ ਅੱਜ ਮਿਲਣੀ, ਮੈਂ ਤੇਰੇ ਨਾਲ ਦੋ ਮਿੰਟ ਗੱਲ ਕਰਨੀ।
ਮੇਰੇ ਨਾਲ ਘਰੇ ਆ ਕੇ ਬੁੱਧਵਾਰ ਨੂੰ ਜਿੰਨੇ ਮਰਜ਼ੀ ਗੱਲ ਕਰ ਲਿਓ। ਹੁਣ ਸਾਡੀ ਸਾਡੇ ਪਿੰਡੋਂ ਸਾਡਾ ਮਜ਼ਦੂਰ ਭਾਈਚਾਰੇ ਦੀ ਕੁੜੀ ਦਾ ਵਿਆਹ, ਮੈਂ ਉੱਥੇ ਇੱਥੇ ਮੈਂ ਤੇ ਇੰਨੇ ਇੰਨਾ ਮੈਂ ਇੱਥੇ ਕੀ ਕਰਨ ਆਇਆ ਸੀਗਾ? ਮੈਂ ਤੁਹਾਡੇ ਕੰਮ ਮੈਨੂੰ ਕੀ ਪਤਾ ਜਿਹੜਾ ਇੰਨਾ ਥੱਬਾ ਪਰਚਿਆਂ ਦੇ ਗਿਆ, ਸਾਰਾ ਰਿਕਾਰਡ ਦੇ ਗਿਆ ਵੀ ਇੰਨੇ ਪਰਚੇ ਮੇਰੇ ਤੇ ਕੀਤੇ ਹੋਏ ਨੇ। ਏਅਰਪੋਰਟ ਤੋਂ ਉਤਰਿਆ, ਆਉਣ ਸਾਰ ਮੇਰਾ ਪਾਸਪੋਰਟ ਰੱਖ ਲਿਆ, ਆਉਣ ਸਾਰ ਮੇਰੀ ਰੈਸਟ ਪਾ ਲਈ, ਪੂਰਾ ਯੂਰਪ ਘੁੰਮਣ ਤੋਂ ਬਾਅਦ।
ਦੋ ਮਿੰਟ ਮੇਰੀ ਗੱਲ ਸੁਣ ਲਓ।
ਤੁਸੀਂ ਮੇਰੇ ਕੋਲ, ਮੈਂ ਤੁਹਾਨੂੰ ਗੱਲ ਦੱਸਤੀ, ਤੁਸੀਂ ਮੈਂ ਤੁਹਾਨੂੰ ਗੱਲ ਦੱਸਤੀ, ਉਹ ਬੰਦਾ ਜਿਹੜਾ ਤੁਸੀਂ ਆਪਾਂ ਇਸ ਨੂੰ ਬਹਿ ਕੇ ਗੱਲ ਹੋ ਜੂਗੀ, ਤੁਸੀਂ ਤੁਹਾਡੇ ਤੇ ਹੱਥ ਸੱਚੋਂ ਨਿਕਲ ਗਿਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ।